ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। ਮੈਂ ਪਰਮਜੀਤ ਸਿੰਘ ਖੋਸਲਾ ਇੱਕ ਵਾਰੀ ਫੇਰ ਤੁਹਾਡੇ ਮਨਪਸੰਦ PSK media group ਤੇ ਹਾਜ਼ਰ ਹਾਂ ਔਰ ਆਪ ਸਭ ਦਾ ਬਹੁਤ ਬਹੁਤ ਨਿੱਘਾ ਸਵਾਗਤ ਕਰਦਾ। ਸਾਈਡ ਤੇ ਤੁਸੀਂ ਦੇਖ ਰਹੇ ਹੋ ਬਹੁਤ ਹੀ ਪਿਆਰੀ, ਖੂਬਸੂਰਤ ਅਤੇ ਬਹੁਤ ਹੀ ਸੁਰੀਲੀ ਸੁਲਤਾਨਾ ਨੂਰਾਂ ਦਾ ਇੱਕ ਬੜਾ ਪਿਆਰਾ ਜਿਹਾ ਸਲਾਈਡ ਸ਼ੋਅ ਚੱਲੀ ਜਾ ਰਿਹਾ। ਤੁਸੀਂ ਉਹਨਾਂ ਦੀਆਂ ਖੂਬਸੂਰਤ ਫੋਟੋਆਂ ਵੀ ਦੇਖਦੇ ਰਹਿਣਾ ਤੇ ਨਾਲ ਦੀ ਨਾਲ ਮੈਨੂੰ ਵੀ ਸੁਣਦੇ ਰਹਿਣਾ, ਪਰ ਡਰਨਾ ਬਿਲਕੁਲ ਨਹੀਂ, ਕਿਉਂਕਿ ਅਸੀਂ ਇਸ ਕੁੜੀ ਬਾਰੇ ਮੈਂ ਨਾ ਕਦੇ ਪਹਿਲਾਂ ਕੋਈ ਐਸੀ ਕੋਈ ਟਿੱਪਣੀ ਕੀਤੀ ਹੈ ਜਿਹਦੇ ਤੇ ਕਿਸੇ ਨੂੰ ਇਤਰਾਜ਼ ਹੋਵੇ ਜਾਂ ਇਸ ਕੁੜੀ ਨੂੰ ਇਤਰਾਜ਼ ਹੋਵੇ, ਤੇ ਨਾ ਹੀ ਅੱਜ ਕਰਾਂਗਾ ਤੇ ਨਾ ਹੀ ਹੋ ਸਕਦਾ। ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ, ਯਾਨੀ ਕਿ ਫਿਊਚਰ ਦੇ ਵਿੱਚ ਵੀ ਕੋਈ ਇਹਨਾਂ ਬਾਰੇ ਕੋਈ ਗਲਤ ਟਿੱਪਣੀ ਕਰਨ ਦਾ ਮੌਕਾ ਨਾ ਹੀ ਮਿਲੇਗਾ। ਗੱਲ ਇਹ ਹੈ ਕਿ ਜੇ ਕੋਈ ਚੰਗਾ ਕੰਮ ਕਰੇਗਾ ਤੇ ਅਸੀਂ ਉਹਦੇ ਗੁਣ ਗਾਵਾਂਗੇ, ਸੁਰੀਲਾ ਗਾਏਗਾ ਤੇ ਦਾਦ ਦੇਵਾਂਗੇ, ਤੇ ਜੇਕਰ ਦੋਨੇ ਹੀ ਕੰਮ ਹੋਣ ਤੇ ਫਿਰ ਅਸੀਂ ਉਹਦੇ ਵਾਸਤੇ ਦੁਆਵਾਂ ਵੀ ਕਰਾਂਗੇ ਤੇ ਚੰਗੀਆਂ ਗੱਲਾਂ ਵੀ ਕਰਾਂਗੇ। ਗੱਲ ਇਹ ਹੈ ਕਿ ਰਿਤੂ ਤੇ ਜੋਤੀ, ਇਹ ਵੀ ਸੁਲਤਾਨਾ ਵੀ ਉਹਨਾਂ ਦੀ ਭੈਣ ਆ। ਤੁਹਾਨੂੰ ਸ਼ਾਇਦ ਨਹੀਂ ਪਤਾ ਹੋਵੇਗਾ, ਇਹ ਚਾਰ ਭੈਣਾਂ ਨੇ ਐਕਚੁਅਲੀ, ਜੋਤੀ, ਨੂਰਾਂ ਤੇ ਸੁਲਤਾਨਾ। ਇੱਕ ਹੋਰ ਇਹਨਾਂ ਦੀ ਭੈਣ ਆ, ਮੇਰੇ ਨਾਮ ਦਿਮਾਗ ਚੋਂ ਵਿਸਰ ਗਿਆ, ਸ਼ਾਇਦ ਸਿਮਰਨ ਸਮਥਿੰਗ ਕੁਛ ਇਹੋ ਜਿਹਾ, ਮਾਫ ਕਰਨਾ ਜੇ ਮੈਂ ਗਲਤ ਨਾਮ ਲੈ ਤਾ ਹੋਵੇ। ਚਾਰ ਭੈਣਾਂ ਨੇ ਤੇ ਉਹ ਚੌਥੀ ਭੈਣ ਸੰਗੀਤ ਨਾਲ ਨਹੀਂ ਜੁੜੀ, ਇਸ ਕਰਕੇ ਉਹਨੂੰ ਬਹੁਤ ਘੱਟ ਲੋਕ ਜਾਣਦੇ ਨੇ। ਔਰ ਇੱਕ ਭਰਾ ਬਹੁਤ ਹੀ ਸੁਰੀਲਾ ਹੈ, ਉਹ ਵੀ ਸਾਹਿਲ, ਔਰ ਬਹੁਤ ਵਧੀਆ ਰਿਦਮਿਸਟ ਹੈ। ਤੁਸੀਂ ਬਹੁਤ ਵਾਰੀ ਤਬਲੇ ਤੇ ਸੁਲਤਾਨਾ ਹੁਣਾਂ ਨਾਲ ਦੇਖਿਆ ਹੋਏਗਾ। ਪਹਿਲਾਂ ਜੋਤੀ ਹੁਣਾਂ ਨਾਲ ਵੀ ਜਾਂਦਾ ਸੀ, ਪਰ ਉਹ ਫਿਰ ਤੁਹਾਨੂੰ ਪਤਾ ਪਰਿਵਾਰਿਕ ਪ੍ਰੋਬਲਮਸ ਪੈ ਗਈਆਂ ਤੇ ਇਸ ਕਰਕੇ ਉਹਨਾਂ ਨਾਲ ਨਹੀਂ ਜਾਂਦਾ। ਸੁਲਤਾਨਾ ਨਾਲ ਸ਼ਾਇਦ ਅਜੇ ਜਾਂਦੇ ਨੇ। ਗੱਲ ਸੁਲਤਾਨਾ ਬਾਰੇ ਅੱਜ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਸੁਲਤਾਨਾ ਲਕੀਰ ਦੀ ਫਕੀਰਨੀ ਹੋਈ, ਉਹਨਾਂ ਦੇ ਮਗਰ ਨਹੀਂ ਚੱਲੀ। ਔਰ ਜੇ ਜੋਤੀ ਨੇ ਉਹਨੂੰ ਅਲੱਗ ਕੀਤਾ ਸੀ, ਜੋਤੀ ਨੇ ਤਾਂ ਉਹਨੂੰ ਅਲੱਗ ਇਸ ਕਰਕੇ ਕਰਤਾ ਸੀਗਾ ਕਿ ਜਾ, ਸ਼ਾਇਦ ਤੈਨੂੰ ਮੇਰੇ ਕਰਕੇ ਲੋਕੀ ਜਾਣਦੇ ਨੇ, ਜੋਤੀ ਨੂਰਾਂ ਕਰਕੇ ਸ਼ਾਇਦ ਤੈਨੂੰ ਲੋਕੀ ਜਾਣਦੇ ਨੇ, ਤੇ ਜਾ ਕੰਮ ਕਰਕੇ ਦਿਖਾ, ਦੇਖਾਂਗੀ ਮੈਂ ਤੂੰ ਕੀ ਕਰ ਲਏਂਗੀ। ਸ਼ਾਇਦ ਇਹ ਸੋਚ ਕੇ ਸੁਲਤਾਨਾ ਨੂੰ ਅਲੱਗ ਕੀਤਾ ਸੀਗਾ। ਪਰ ਸੁਲਤਾਨਾ ਸ਼ੁਰੂ ਤੋਂ ਸੁਰੀਲੀ, ਸੁਰੀਲੀਆਂ ਸਾਰੀਆਂ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜੇ ਗਾਣੇ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਮੈਂ ਕਦੇ ਕਿਸੇ ਨਾਲ ਬੇਇਨਸਾਫੀ ਨਾਲ ਨਹੀਂ ਬੋਲਿਆ। ਗਾਣੇ ਦੇ ਵਿੱਚ ਸੁਰ ਤੇ ਬੰਦਾ ਚੰਗਾ ਸੁਰੀਲਾ, ਸੁਰ ਤੇ ਮੇਰਾ ਕੋਈ ਦੁਸ਼ਮਣ ਵੀ ਲਾਵੇ, ਮੈਂ ਉਹਦੇ ਕਦਮਾਂ ਵਿੱਚ ਬੈਠ ਜਾਂਦਾ। ਤੇ ਜੇ ਇਕੱਲੇ ਗਾਣੇ ਦੀ ਗੱਲ ਕਰੀਏ ਤੇ ਸਾਰੀਆਂ ਭੈਣਾਂ ਬੇਹੱਦ ਸੁਰੀਲੀਆਂ ਨੇ, ਆਪਣੇ ਬਾਪ ਤੇ ਗਈਆਂ ਨੇ, ਬਾਪ ਬੇਹੱਦ ਸੁਰੀਲਾ ਹੈ। ਤੇ ਪਰ ਚੱਕਰ ਇਹ, ਮੈਂ ਹਰ ਵਾਰੀ ਇਹ ਵੀ ਕਹਿਣਾ, ਉਹਨੇ ਇਕੱਲਾ ਗਾਣਾ ਹੀ ਸਾਰਾ ਕੁਝ ਨਹੀਂ, ਗਾਣੇ ਤੋਂ ਪਹਿਲਾਂ ਈਵਨ ਚੰਗੇ ਇਨਸਾਨ ਬਣਨਾ ਇਹ ਬਹੁਤ ਜ਼ਰੂਰੀ ਆ। ਤੁਹਾਡੇ ਵਿੱਚ بڑی نمرتا ہونا ਬੇਹੱਦ ਜ਼ਰੂਰੀ ਹੈ، ਪਰ ਇਹ ਕੁੜੀਆਂ ਨੇ ਕੀਤਾ ਨਹੀਂ, ਨਾ ਰਿਤੂ ਨੇ ਤੇ ਨਾ ਜੋਤੀ ਨੇ। ਪਰ ਇਹਨਾਂ ਵਿੱਚੋਂ ਨੰਬਰ ਲੈ ਗਈ ਆ ਤੇ ਲੋਕਾਂ ਦੀਆਂ ਦੁਆਵਾਂ ਤੇ ਲੋਕਾਂ ਦਾ ਪਿਆਰ, ਸਭ ਤੋਂ ਜ਼ਿਆਦਾ ਪਿਆਰ ਲੈ ਗਈ ਆ ਸੁਲਤਾਨਾ। ਉਹ ਇਸ ਕਰਕੇ ਕਿਉਂਕਿ ਇਹ ਲਕੀਰ ਦੀ ਫਕੀਰ ਨਹੀਂ ਬਣੀ। ਇਸ ਕੁੜੀ ਨੇ ਜੋਤੀ ਤੋਂ ਅਲੱਗ ਹੋ ਕੇ ਕਰਕੇ ਦਿਖਾਇਆ ਕੁਛ ਕਿ ਲੈ, ਤੂੰ ਸੋਚਦੀ ਨਾ ਸ਼ਾਇਦ ਮੈਂ ਤੇਰਾ ਕਰਕੇ ਹੀ ਆਂ, ਆਹ ਵੇਖ ਮੈਂ ਤੈਨੂੰ ਕੰਮ ਕਰਕੇ ਦਿਖਾਉਣੀ ਆ, ਤੇ ਕੰਮ ਕਰਕੇ ਦਿਖਾਇਆ। ਸੁਲਤਾਨਾ ਦੇ ਬਹੁਤ ਵੱਡੇ ਵੱਡੇ ਗੀਤ ਆਉਣਗੇ ਬਹੁਤ ਜਲਦੀ। ਅਮੀਰ ਖਾਨ ਹੋਣਾਂ ਵਰਗਿਆਂ ਦੀਆਂ ਫਿਲਮਾਂ ਦੇ ਵਿੱਚ ਇਹ ਬਹੁਤ ਪਿਆਰੇ ਗੀਤ ਦੇਗੀ ਔਰ ਉਸ ਤੋਂ ਇਲਾਵਾ ਹੋਰ ਬਾਲੀਵੁੱਡ ਦੇ ਵਿੱਚ ਤੁਸੀਂ ਗੀਤ ਸੁਣ ਵੀ ਰਹੇ ਹੋ ਔਰ ਬਹੁਤ ਸਾਰੇ ਗੀਤ ਇਹਨਾਂ ਦੇ ਆਉਣਗੇ। ਕਹਿੰਦੇ ਨੇ ਨਾ ਕਿ ਨੀਅਤ ਨੂੰ ਮੁਰਾਦਾਂ ਹੁੰਦੀਆਂ ਨੇ। ਸੋ ਜਿਹਨਾਂ ਦੀ ਨੀਅਤ ਚੰਗੀ ਹੈ ਨਾ, ਉਹਨੂੰ ਭਾਗ ਜ਼ਰੂਰ ਲੱਗਦੇ ਨੇ। ਤੇ ਸੁਲਤਾਨਾ ਦੀ ਨੀਅਤ ਚੰਗੀ ਆ। ਤੁਸੀਂ ਕਦੇ ਵੀ ਇਹਨਾਂ ਨੂੰ ਕਿਸੇ ਸੋਸ਼ਲ ਮੀਡੀਆ ਤੇ, ਜਦੋਂ ਇਹਨਾਂ ਦੀਆਂ ਆਪਸ ਵਿੱਚ ਹੀ ਲੜਾਈਆਂ ਹੋਈਆਂ, ਇਹ ਨਾ ਤਾਂ ਵਿਚਾਰੀ ਕਿਤੇ ਥਾਣੇ ਵਿੱਚ ਗਈ ਤੇ ਨਾ ਹੀ ਇਹਨੇ ਕਿਤੇ ਸੋਸ਼ਲ ਮੀਡੀਆ ਨੇ ਪ੍ਰੈਸ ਕਾਨਫਰੰਸਾਂ ਕਰਕੇ ਐਵੇਂ ਹੀ ਉਹਨਾਂ ਵਾਂਗੂ ਬੇਫਜ਼ੂਲ ਬੋਲੀ ਇਹ ਕੁੜੀ। ਇਹ ਮੈਨੂੰ ਲੱਗਦਾ ਕਿ ਤੁਸੀਂ ਮੇਰੀ ਇਹਨਾਂ ਗੱਲਾਂ ਨਾਲ ਸਹਿਮਤ ਜ਼ਰੂਰ ਹੋਵੋਗੇ। ਔਰ ਨਾ ਹੀ ਇਸ ਕੁੜੀ ਨੇ ਆਪਣਾ ਫੋਨ ਔਨ ਕਰਕੇ ਤੇ ਇਹੋ ਜਿਹੀਆਂ ਕੁਝ ਗੱਲਾਂ ਕੀਤੀਆਂ ਜਿਹਦੇ ਵਾਸਤੇ ਲੋਕਾਂ ਦੀਆਂ ਗਾਲਾਂ ਸੁਣਨੀਆਂ ਪੈਣ ਤੇ ਜਿਹਦੇ ਵਾਸਤੇ ਪਰਿਵਾਰ ਨੂੰ ਸ਼ਰਮਿੰਦੇ ਹੋਣਾ ਪਵੇ, ਇਹਨਾਂ ਦੇ ਬਾਪ ਨੂੰ, ਇਹਨਾਂ ਦੀ ਮਾਂ ਨੂੰ ਤੇ ਇਹਨਾਂ ਦੇ ਭਰਾ ਨੂੰ, ਕਿ ਦੇਖੋ ਸਾਡੀ ਕੁੜੀ ਕੀ ਕਰ ਰਹੀ ਹੈ। ਜੋ ਕੁਝ ਜੋਤੀ ਨੇ ਕੀਤਾ ਜਾਂ ਅੱਜ ਕੱਲ੍ਹ ਰਿਤੂ ਬਾਰੇ ਮੈਂ ਥੋੜ੍ਹਾ ਜਿਹਾ ਜ਼ਰੂਰ ਕਹਿਣਾ ਚਾਹਾਂਗਾ। ਮੈਂ ਨਾ ਜਦੋਂ ਨਵੀਂ ਨਵੀਂ ਮੈਂ ਸੁਣਨ ਲੱਗਾ ਰਿਤੂ ਨੂੰ ਤੇ ਮੈਂ ਕਿਹਾ ਯਾਰ ਕੁੜੀ ਇਹ ਜ਼ਰੂਰ ਅੱਗੇ ਆਏਗੀ, ਸੋਲੋ ਦੇ ਤੌਰ ਤੇ ਆਏਗੀ, ਕਿਉਂਕਿ ਗਲਾ ਤੇ ਨੋ ਡਾਊਟ ਸੁਰੀਲਾ ਹੀ ਆ, ਖੂਬਸੂਰਤ ਵੀ ਬਹੁਤ ਆ। ਥੋੜ੍ਹਾ ਮੈਨੂੰ ਲੱਗਾ ਸੀਗਾ ਕਿ ਐਟੀਟਿਊਡ ਨਹੀਂ ਆ ਥੋੜ੍ਹਾ, ਪਰ ਮੈਂ ਥੋੜ੍ਹਾ ਗਲਤ ਸੀਗਾ ਉਸ ਤੇ, ਜੱਜਮੈਂਟ ਗਲਤ ਹੋ ਗਈ। ਉਹ ਕੁੜੀ ਨੇ ਵੀ ਫਿਰ ਜਦੋਂ ਸ਼ੁਰੂ ਹੋਈ ਗਾਣੇ ਦੇ ਨਾਲ ਨਾਲ, ਗਾਣੇ ਤੋਂ ਜ਼ਿਆਦਾ ਫਿਰ ਉਹਨੇ ਫੱਟੇ ਹੀ ਚੱਕ ਦਿੱਤੇ ਉਸ ਕੁੜੀ ਨੇ ਵੀ। ਆਹ ਥੋੜ੍ਹੇ ਦਿਨ ਪਹਿਲਾਂ ਵੀ ਬੜਾ ਰੌਲੇ ਰੱਪੇ ਪਏ ਨੇ ਤੇ ਇਨਸ਼ਾਅੱਲਾ ਆਉਣ ਵਾਲੇ ਸਮੇਂ ਵਿੱਚ ਵੀ ਪੈਂਦੇ ਰਹਿਣੇ ਲੱਗਦਾ ਜੋ ਹਾਲਾਤ ਨੇ ਤੇ, ਪਰ ਅਸੀਂ ਦੁਆ ਕਰਦੇ ਹਾਂ ਨਾ ਹੀ ਇਹੋ ਜਿਹਾ ਕੁਝ ਹੋਵੇ। ਤੇ ਸੁਲਤਾਨਾ ਨੇ ਆਪਣੇ ਆਪ ਨੂੰ ਸੰਭਾਲਿਆ ਔਰ ਅੱਜ ਇੱਕ ਬੇਹੱਦ ਸਫਲ ਗਾਇਕਾ ਦੇ ਤੌਰ ਤੇ ਕੰਮ ਕਰ ਰਹੀ ਹੈ, ਕਿਉਂਕਿ ਇਹਨੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਸੋਸ਼ਲ ਮੀਡੀਆ ਤੇ ਆ ਕੇ ਪਖੰਡ ਨਹੀਂ ਕੀਤੇ, ਆਪਣੇ ਕੰਮ ਤੇ ਕਨਸੈਂਟਰੇਟ ਕੀਤਾ, ਮਿਹਨਤ ਕੀਤੀ, ਰਿਆਜ਼ ਕੀਤਾ। ਤੇ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਕਿ ਜਿੱਥੇ ਉਹ ਜਿਹੜਾ ਉਹ ਜੋਤੀ ਦੇ ਘਰ ਵਾਲਾ, ਉਹ ਚਲੋ ਮੈਂ ਕੁਝ ਗਲਤ ਨਹੀਂ ਕਹਿਣਾ ਅੱਜ, ਤੇ ਉਹ ਜਿੱਥੇ ਉਹ ਫਿੱਟੇ ਮੂੰਹ ਉਹنوں ਚੁੰਮਣੋਂ ਹੀ ਨਹੀਂ ਹਟਦਾ, ਸੌਰੀ ਟੂ ਸੇ, ਪਰ ਤੁਸੀਂ ਵੀਡੀਓ ਬਹੁਤ ਦੇਖਦੇ ਹੋਵੋਗੇ। ਉਹ ਯਾਰ ਪਰਦੇ ਪਿੱਛੇ ਦੀਆਂ ਗੱਲਾਂ ਹੁੰਦੀਆਂ ਨੇ, ਤੁਸੀਂ ਐਵੇਂ ਹੀ ਕਿੱਸਾ ਕਰੀ ਜਾ ਰਹੇ ਹੋ ਪਬਲਿਕ ਦੇ ਵਿੱਚ ਤੇ ਕੈਮਰਾ ਔਨ ਕਰਕੇ। ਮੈਂ actually personally I don't like this kind of peoples. ਤੇ ਇੱਧਰ ਸੁਲਤਾਨਾ ਦਾ ਹਸਬੈਂਡ ਬੜਾ ਚੰਗਾ ਵਿਚਾਰਾ ਆਦਿਲ, ਮੇਰੀ ਗੱਲ ਉਹਨਾਂ ਨਾਲ ਹੁੰਦੀ ਰਹਿੰਦੀ ਆ, ਜਦੋਂ ਵੀ ਗੱਲ ਹੁੰਦੀ ਹੈ ਮੈਂ ਸਗੋਂ ਮੇਰੇ ਬੱਚਿਆਂ ਵਾਂਗੂ ਆ, ਛੋਟੇ ਭਰਾ ਵਾਂਗੂ ਮੈਂ ਝਿੜਕ ਝੁੜਕ ਵੀ ਦਿੰਦਾ ਹੁੰਦਾ। ਉਹਦੇ ਬਾਵਜੂਦ ਵੀ ਉਹਨਾਂ ਨੇ ਹਮੇਸ਼ਾ ਜਦੋਂ ਹੀ ਮੇਰੇ ਨਾਲ ਗੱਲ ਕੀਤੀ ਹੈ ਤੇ ਕਹਿੰਦੇ ਹੁੰਦੇ ਪੈਰੀਂ ਪੈਣਾ ਜੀ। ਤੇ ਉਹਨਾਂ ਨੇ ਸੁਲਤਾਨਾ ਨੂੰ ਸੰਭਾਲਿਆ ਵੀ ਹੈ, ਕੋਈ ਡਰਾਮਾ ਨਹੀਂ ਕੀਤਾ ਤੇ ਉਸ ਬੰਦੇ ਨੇ ਬਹੁਤ ਮਿਹਨਤ ਕੀਤੀ ਹੈ ਸੁਲਤਾਨਾ ਤੇ, ਔਰ ਉਹ ਬੰਦਾ ਹਰ ਕਦਮ ਤੇ ਸੁਲਤਾਨਾ ਦੇ ਨਾਲ ਖੜਿਆ ਹੈ। ਉਹ ਬੇਫਜ਼ੂਲ ਗੱਲਾਂ ਨਹੀਂ ਕਰਦਾ ਜਾਂ ਬੇਫਜ਼ੂਲ ਵੀਡੀਓ ਨਹੀਂ ਬਣਾਉਂਦਾ ਵੀ ਐਵੇਂ ਹੀ ਜਿੱਦਾਂ ਉਹ ਕਰਦੇ ਦੂਸਰੇ ਪਾਸੇ ਵਾਲੇ। ਉਹ ਬੰਦਾ ਜਦੋਂ ਵੀ ਤੁਸੀਂ ਸਟੇਜ ਤੇ ਦੇਖੋਗੇ ਅਦਬੀ ਤਰੀਕੇ ਨਾਲ ਦੇਖੋਗੇ, ਸੁਲਤਾਨਾ ਨਾਲ ਵੀ ਅਦਬੀ ਤਰੀਕੇ ਨਾਲ ਦੇਖੋਗੇ ਆਦਿਲ ਨੂੰ, ਜਿਹੜੀਆਂ ਗੱਲਾਂ ਮੈਨੂੰ ਚੰਗੀਆਂ ਲੱਗਦੀਆਂ ਨੇ। ਦੇਖੋ ਅੰਦਰੂਨੀ ਗੱਲਾਂ ਕਈ ਵਾਰੀ ਹਰ ਮੀਆਂ ਬੀਵੀ ਦੇ ਵਿੱਚ ਤਲਖੀਆਂ ਹੁੰਦੀਆਂ ਨੇ, ਅਸੀਂ ਮੀਆਂ ਬੀਵੀ ਵੀ ਕਈ ਵਾਰੀ ਲੜ ਲੁੜ ਪੈਂਦੇ ਹਾਂ, ਤੁਸੀਂ ਵੀ ਸਾਰੇ, ਪਰ ਉਹਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਉਣਾ, ਕੈਮਰੇ ਔਨ ਕਰਕੇ ਥਾਪੀਆਂ ਮਾਰ ਮਾਰ ਕਹਿਣਾ ਕਰ ਲਓ ਜਿਹਨੇ ਕਰਨਾ ਹੈ ਮੇਰਾ ਯਾਰ ਆ, ਇੱਦਾਂ ਨਹੀਂ ਹੋਣਾ ਚਾਹੀਦਾ। ਆਦਿਲ ਜਦੋਂ ਵੀ ਤੁਸੀਂ ਦੇਖੋਗੇ ਅਦਬ ਦੇ ਨਾਲ ਆਉਂਦਾ, ਅੰਦਰ ਭਾਵੇਂ 20 ਵਾਰੀ ਲੜਦੇ ਰਹਿਣ, ਸੋ ਕੋਈ ਰੌਲਾ ਹੀ ਨਹੀਂ, ਕੋਈ ਗੱਲ ਹੀ ਨਹੀਂ। ਹਰ ਮੀਆਂ ਬੀਵੀ ਵਿੱਚ ਤਲਖੀਆਂ ਹੁੰਦੀਆਂ ਨੇ, ਵੈਸੇ ਤੇ ਇਹਨਾਂ ਵਿੱਚ ਕੋਈ ਇਹੋ ਜਿਹੀ ਗੱਲ ਮੈਨੂੰ ਕਦੇ ਲੱਗੀ ਨਹੀਂ, ਪਰ ਜੇ ਹੋਵੇ ਵੀ ਤੇ ਪਰਦੇ ਪਿੱਛੇ ਆ, ਮੁਬਾਰਕ ਹੋਵੇ, ਕੋਈ ਰੌਲਾ ਨਹੀਂ। ਤੇ ਸੁਲਤਾਨਾ ਸਾਰੇ ਅਸੀਂ ਜਾਣਦੇ ਹਾਂ ਕਿ ਵੱਡੇ ਵੱਡੇ ਸ਼ੋਅ ਕਰ ਰਹੀ ਹੈ ਇਸ ਵੇਲੇ। ਮੈਂ ਐਕਚੁਅਲੀ ਜਦੋਂ ਵੀ ਦੇਖਦਾ ਸੁਲਤਾਨਾ ਨੂੰ, ਮੈਂ ਅੱਗੇ ਵੀ ਕਿਹਾ ਸੀਗਾ ਕਿ ਮੈਨੂੰ ਆਬਿਦਾ ਪਰਵੀਨ ਸਾਹਿਬਾ ਲੱਗਦੇ ਨੇ, ਕਿਉਂਕਿ ਗਾਣਾ ਸੋਲਿਡ ਬੜਾ ਗਾਣਾ ਉਹਨਾਂ ਵਰਗਾ ਹੀ। ਆਬਿਦਾ ਪਰਵੀਨ ਦਾ ਗਾਣਾ ਬੜਾ ਮਰਦਾਨਾ ਗਾਣਾ ਆ ਤੇ ਇਹਨਾਂ ਦਾ ਗਾਣਾ ਵੀ ਬੜਾ ਚੰਗਾ ਆ। ਤੁਸੀਂ ਹੁਣ ਇਹਦੇ ਕੋਲ ਮੌਕਾ ਸੁਲਤਾਨਾ ਕੋਲ ਕਿ ਕੱਲੀ ਜਿੰਨਾ ਵੀ ਆਪਣਾ ਗਾਣਾ ਗਾ ਸਕਦੀ ਓਨਾ ਗਾ ਰਹੀ ਹੈ। ਬਹੁਤ ਸਾਰੇ ਲੋਕਾਂ ਨੇ ਨੋਟ ਕੀਤਾ ਹੋਵੇਗਾ, ਸ਼ਾਇਦ ਸੁਲਤਾਨਾ ਵੀ ਮੇਰੇ ਨਾਲ ਕਿਤੇ ਨਾ ਕਿਤੇ ਇਸ ਗੱਲ ਨਾਲ ਸਹਿਮਤ ਹੋਏਗੀ ਕਿ ਜਦੋਂ ਇਕੱਠੀਆਂ ਗਾਉਂਦੀਆਂ ਸੀ ਬਹੁਤ ਜਗ੍ਹਾ ਇਹਨੂੰ ਮੌਕਾ ਨਹੀਂ ਸੀ ਮਿਲਦਾ, ਗਾਉਣ ਦਿੱਤਾ ਨਹੀਂ ਸੀ ਜਾਂਦਾ, ਤੇ ਇਸ ਕਰਕੇ ਉਹ ਗਾਣਾ ਜਿਹੜਾ ਅੰਦਰ ਘੁੱਟਿਆ ਹੋਇਆ ਸੀਗਾ ਉਹ ਗਾਣਾ ਹੁਣ ਸੁਲਤਾਨਾ ਦਾ ਇਸ ਵੇਲੇ ਤੁੰਨ ਕੇ ਆ ਰਿਹਾ ਤੇ ਇੱਦਾਂ ਹੀ ਆਉਣਾ ਚਾਹੀਦਾ। ਇਹ ਨਹੀਂ ਕਿ ਮੈਨੂੰ ਕੱਢ ਦਿੱਤਾ ਗਰੁੱਪ ਵਿੱਚੋਂ ਤੇ ਮੈਂ ਹੁਣ ਗਾਉਣਾ ਹੀ ਨੀਗਾ, ਜਾਂ ਫਿਰ ਮੈਂ ਉਹ ਕਰੂੰਗੀ, ਮੈਂ ਵੀ ਤੈਨੂੰ ਆਹ ਕਰਕੇ ਦਿਖਾਊਂਗੀ, ਇੱਦਾਂ ਨਹੀਂ ਕੀਤਾ ਜੋ ਕੁਛ ਉਦੋਂ ਜੋਤੀ ਨੇ ਕੀਤਾ। ਵੈਸੇ ਹੁਣ ਇਹ ਵੀ ਨਹੀਂ ਕਿ ਮੈਂ ਨਾ ਭੈਣਾਂ ਦੇ ਵਿੱਚ ਕੋਈ ਤਲਖੀਆਂ ਪੈਦਾ ਕਰਨੀਆਂ ਚਾਹੁੰਦਾ ਇੱਦਾਂ ਦੀਆਂ ਗੱਲਾਂ ਕਰਕੇ, ਟੂ ਬੀ ਨੋ ਓਨੈਸਟ ਇੱਦਾਂ ਸੋਚਿਓ ਨਾ, ਮੈਂ ਇੱਦਾਂ ਦਾ ਬੰਦਾ ਨਹੀਂ ਆ, ਪਰ ਇਹ ਗੱਲਾਂ ਤੇ ਕਰਨੀਆਂ ਪੈਣਗੀਆਂ ਨਾ ਜੋ ਤੁਹਾਡੇ ਆਲੇ ਦੁਆਲੇ ਹੁੰਦਾ ਹੈ। ਤੇ ਹੁਣ ਥੋੜ੍ਹੇ ਦਿਨ ਪਹਿਲਾਂ ਇਕੱਠੀਆਂ ਹੋਈਆਂ ਵੀ ਸੀ, ਮੈਂ ਦਿਲ ਤੋਂ ਸੱਚੇ ਦਿਲੋਂ ਦੁਆ ਕਰਦਾ ਕਿ ਇਕੱਠੀਆਂ ਹੋਣ, ਪੂਰਾ ਪਰਿਵਾਰ ਰਲ ਕੇ ਰਵੇ ਤੇ ਮਾਂ-ਬਾਪ ਨੂੰ ਵੀ ਹੌਸਲਾ ਹੋਵੇ ਤੇ ਚਾਰੇ ਹੀ ਭੈਣਾਂ ਰਲ ਕੇ ਬੈਠਣ ਤੇ ਭਰਾ ਨੂੰ ਵੀ ਬੜਾ ਹੌਸਲਾ ਹੋਵੇ ਤੇ ਭਰਾ ਵੀ ਆਪਣੇ ਗਾਣੇ ਗੂਣੇ ਕੱਢੇ।
ਤੇ ਦੁਆ ਸੱਚੀ ਦਿਲ ਤੋਂ ਮੈਂ ਕਹਿ ਰਿਹਾ ਕਿ ਇਹ ਪਰਿਵਾਰ ਇਕੱਠਾ ਹੋਵੇ, ਪਰ 2-4 ਦਿਨ ਇਕੱਠੇ ਹੁੰਦੇ ਨੇ, ਫਿਰ ਕੁਛ ਨਾ ਕੁਛ ਕਚਹਿਰੀਆਂ, ਕੋਰਟ ਕਚਹਿਰੀਆਂ ਤੇ ਪਤਾ ਨਹੀਂ ਪ੍ਰੈਸ ਕਾਨਫਰੰਸਾਂ ਵਿੱਚ ਪੈ ਜਾਂਦੇ ਨੇ। ਪਰ ਸੁਲਤਾਨਾ ਜੋਤੀ ਦੇ ਅਲੱਗ ਹੋਣ ਦੇ ਨਾਲ ਸੁਲਤਾਨਾ ਨੂੰ ਬਹੁਤ ਫਾਇਦਾ ਹੋਇਆ ਔਰ ਸੁਲਤਾਨਾ ਇਸ ਵੇਲੇ ਸਕਸੈਸਫੁਲ ਗਾਇਕਾ ਹੈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸੁਲਤਾਨਾ ਨੂੰ ਜ਼ਰੂਰ ਸੁਣਿਆ ਕਰੋ, ਜਿਹੜਾ ਕੋਈ ਚੰਗਾ ਕੰਮ ਕਰਦਾ ਹੈ ਤੇ ਉਹਦੇ ਵਾਸਤੇ ਚੰਗੇ ਚੰਗੇ ਕਮੈਂਟ ਵੀ ਕਰਿਆ ਕਰੋ, ਪਿਆਰੀਆਂ ਪਿਆਰੀਆਂ ਗੱਲਾਂ ਕਰਿਆ ਕਰੋ। ਸੋ ਸੁਲਤਾਨਾ ਬਾਰੇ ਅੱਜ ਮੈਂ ਇਹੀ ਮੇਰਾ ਦਿਲ ਸੀਗਾ ਕਰਦਾ ਕਿ ਜੇ ਕੋਈ ਚੰਗਾ ਕੰਮ ਕਰਦਾ ਤੇ ਉਹਦੇ ਬਾਰੇ ਚੰਗੀਆਂ ਗੱਲਾਂ ਕੀਤੀਆਂ ਜਾਣ। ਸੋ ਸੁਲਤਾਨਾ ਅੱਜ ਦੀ ਬਹੁਤ ਪਿਆਰੀ ਤੇ ਬਹੁਤ ਸੁਰੀਲੀ ਤੇ ਸਕਸੈਸਫੁਲ ਫੀਮੇਲ ਗਾਇਕਾ ਆ ਔਰ ਸਾਨੂੰ ਮਾਣ ਹੋਣਾ ਚਾਹੀਦਾ। ਮੈਨੂੰ ਤੇ ਮਾਣ ਹੈ ਕਿਉਂਕਿ ਮੈਨੂੰ ਤੇ ਚਾਰਾਂ ਤੇ ਹੀ ਮਾਣ ਸੀ ਭੈਣਾਂ ਤੇ, ਪਰ ਉਹਨਾਂ ਨੇ ਮਾਣ ਰੱਖਿਆ ਨਹੀਂ। ਮੈਨੂੰ ਬਹੁਤ ਧਮਕੀਆਂ ਧਮਕੀਆਂ ਵੀ ਉਹ ਦਿੰਦੇ ਰਹੇ, ਉਹਦੇ ਹਸਬੈਂਡ ਦਿੰਦਾ ਰਿਹਾ ਜੋਤੀ ਦੇ, ਪਰ ਮੈਂ ਤੇ ਉਹੋ ਜਿਹਾ ਬੰਦਾ ਧਮਕੀਆਂ ਧਮਕੀਆਂ ਨੂੰ ਮੰਨਦਾ ਹੀ ਨਹੀਂ ਕੱਖ। ਜਿੱਦਣ ਮੈਂ ਧਮਕੀਆਂ ਨੂੰ ਮੰਨਣ ਲੱਗ ਗਿਆ ਜਾਂ ਡਰਨ ਲੱਗ ਗਿਆ, ਫਿਰ ਆਹ ਕੈਮਰਾ, ਆਹ ਮਾਈਕ ਸਾਰਾ ਕੁਝ ਬੰਦ ਕਰਕੇ ਆਪਾਂ ਬਸ ਸੌਂ ਜਾਣਾ, ਲੋੜ ਹੀ ਨਹੀਂ ਫਿਰ ਆਹ ਸਾਰਾ ਕੁਝ ਕਰਨ ਦੀ। ਜਿੰਨੀ ਦੇਰ ਦਮ ਵਿੱਚ ਦਮ ਆ ਤੇ ਓਨੀ ਦੇਰ ਆਪਾਂ ਡਟੇ ਰਵਾਂਗੇ। ਮੈਂ ਇਹ ਨਹੀਂ ਕਿ ਕਿਸੇ ਦੇ ਬਹੁਤ ਖਿਲਾਫ ਬੋਲਦਾ ਹੁੰਦਾ, ਪਰ ਮੈਂ ਸੱਚੀ ਗੱਲ ਕਰ ਜਾਂਦਾ। ਮੇਰਾ ਆਪਣਾ ਤਰੀਕਾ ਹੈ ਗੱਲ ਕਰਨ ਦਾ ਔਰ ਮੈਨੂੰ ਇਸ ਗੱਲ ਦਾ ਮਾਣ ਹੈ, ਮੈਨੂੰ ਖੁਸ਼ੀ ਹੈ ਕਿ ਮੇਰੇ ਇਸ ਤਰੀਕੇ ਨੂੰ ਤੁਸੀਂ ਬੇਹੱਦ ਪਸੰਦ ਕਰਦੇ ਹੋ। ਮੈਨੂੰ ਬਹੁਤੀਆਂ ਵੀਡੀਓ ਬਣਾਉਣ ਦਾ ਸ਼ੌਕ ਨਹੀਂ ਹੈ। ਕਦੇ ਕਦੇ, ਕਦੇ ਕਦੇ ਮੈਂ ਹਫ਼ਤਾ ਹਫ਼ਤਾ ਨਹੀਂ ਵੀਡੀਓ ਬਣਾਉਂਦਾ, ਕਦੇ ਕਦੇ ਮੈਂ 2 ਦਿਨ ਲਗਾਤਾਰ ਬਣਾ ਦਿੰਦਾ। ਸੋ ਇਸ ਕਰਕੇ ਵਿਊਆਂ ਵਿਊਆਂ ਵਾਸਤੇ ਨਹੀਂ ਮੈਂ ਕਦੇ ਵੀ ਭੱਜਿਆ। ਗੱਲ ਕਰਨੀ ਹੈ, ਤੁਹਾਨੂੰ ਪਸੰਦ ਆਉਂਦੀ ਹੈ ਤੇ ਮੇਰਾ ਧੰਨਵਾਦ ਵੀ ਤੁਹਾਡੇ ਲਈ, ਔਰ ਤੁਸੀਂ ਪਸੰਦ ਕਰਦੇ ਹੋ ਤੇ ਸ਼ੇਅਰ ਸ਼ੂਰ ਜ਼ਰੂਰ ਕਰ ਦਿਆ ਕਰੋ। ਸੋ ਸੁਲਤਾਨਾ ਬਾਰੇ ਕਿਸੇ ਦਿਨ ਮੈਂ ਚਾਹੁੰਦਾ ਕਿ ਉਹਨਾਂ ਦੇ ਨਾਲ ਡਾਇਰੈਕਟ ਗੱਲਾਂ ਬਾਤਾਂ ਕਰਾਂਗੇ। ਸੁਰਾਂ ਦੇ ਹਮਸਫਰ ਦੇ ਵਿੱਚ 1.5-2 ਘੰਟੇ ਉਹਨਾਂ ਦੀ ਇੱਕ ਮਹਿਫਿਲ ਲਾਵਾਂਗੇ ਬੜੀ ਜਲਦੀ। ਉਹਦੇ ਵਿੱਚ ਉਹਨਾਂ ਤੋਂ ਡਾਇਰੈਕਟ ਕੁਝ ਗੱਲਾਂ ਪੁੱਛਾਂਗੇ, ਸਿਰਫ ਸੰਗੀਤ ਦੀਆਂ ਗੱਲਾਂ ਹੋਣਗੀਆਂ, ਲੜਾਈਆਂ ਝਗੜਿਆਂ ਦੀਆਂ ਗੱਲਾਂ ਮੈਂ ਨਹੀਂ ਉਹਨਾਂ ਨਾਲ ਕਰਨੀਆਂ ਚਾਹੁੰਦਾ ਨਾਲ ਲੈ ਕੇ, ਤੇ ਸੰਗੀਤ ਦੀਆਂ ਗੱਲਾਂ ਆਪਾਂ ਕਰਾਂਗੇ ਸੁਲਤਾਨਾ ਨਾਲ ਲੈ ਕੇ। ਸੋ ਸੁਲਤਾਨਾ ਬੇਟਾ, you doing very good and I wish you all the best for your bright future. ਤੇ ਬਹੁਤ ਸਾਰੇ ਲੋਕ ਤੁਹਾਡੇ ਨਾਲ ਜੁੜੇ ਨੇ। ਮੈਂ ਜਿੱਥੇ ਵੀ ਗੱਲ ਕੀਤੀ ਹੈ ਨਾ, ਇਸ ਗੱਲ ਦੀ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਆ ਕਿ ਮੈਂ ਜਿਹਦੇ ਨਾਲ ਵੀ ਤੁਹਾਡੀ ਕਦੇ ਜ਼ਿਕਰ ਹੋਇਆ ਨਾ, ਤੇ ਤੁਹਾਡੇ ਲਈ ਕਿਸੇ ਨੇ ਨੈਗੇਟਿਵ ਤਾਂ ਨਹੀਂ ਫੈਲਾਈ, ਕਿਸੇ ਨੇ ਕੋਈ ਮਾੜੀ ਗੱਲ ਨਹੀਂ ਕੀਤੀ। ਹਾਂ, ਦੂਜੀਆਂ ਭੈਣਾਂ ਬਾਰੇ ਹੁੰਦੀਆਂ ਨੇ, ਉਹ ਤੁਹਾਨੂੰ ਵੀ ਪਤਾ ਹੁੰਦੀਆਂ ਨੇ, ਤੁਹਾਡੇ ਮਾਂ-ਬਾਪ ਨੂੰ ਵੀ ਪਤਾ ਹੁੰਦੀਆਂ ਨੇ, ਮੈਨੂੰ ਵੀ ਪਤਾ ਤੇ ਪਬਲਿਕ ਨੂੰ ਤੇ ਬਹੁਤਾ ਹੀ ਪਤਾ ਹੈ। ਤੋ ਇਸ ਕਰਕੇ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਸੋਹਣਾ ਕੰਮ ਕਰਦੇ ਰਹੋ, ਮਾਲਕ ਤੁਹਾਡੇ ਕੰਮ ਦੇ ਵਿੱਚ ਹੋਰ ਬਹੁਤ ਬਰਕਤ ਪਾਵੇਗਾ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀਆਂ ਕਲਾਂ ਦੇ ਵਿੱਚ ਰਹੋ। ਸਤਿ ਸ਼੍ਰੀ ਅਕਾਲ।